ਸੋ ਨਿਹਾਲ। ਹੁਣ ਤੁਹਾਡੇ ਸਾਹਮਣੇ ਸਰਦਾਰ ਰਣਜੀਤ ਸਿੰਘ ਗਿੱਲ ਜੀ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜਿਹੜੇ ਕਿ ਸਾਰਿਆਂ ਦੇ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਜਾ ਕੇ ਆਪਣੇ ਕੀਤੇ ਹੋਏ ਵਿਕਾਸ ਕਾਰਜਾਂ ਬਾਰੇ ਦੱਸਦੇ ਆ ਰਹੇ ਹਨ ਤੇ ਸਭ ਦੇ ਦੁੱਖ ਸੁੱਖ ਵਿੱਚ ਖੜਦੇ ਹਨ, ਤੇ ਉਹਨਾਂ ਦੇ ਆਉਣ ਤੇ ਅਸੀਂ ਆਪਣੇ ਪਿੰਡ ਵੱਲੋਂ ਜੀ ਆਇਆਂ ਆਖਦੇ ਹਾਂ। ਤੇ ਹੁਣ ਸਰਦਾਰ
ਸਾਡੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਮੇਰੇ ਸਤਿਕਾਰਯੋਗ, ਸਨਮਾਨਯੋਗ ਮੇਰੇ ਬਜ਼ੁਰਗ, ਮੇਰੇ ਭਰਾ, ਮੇਰੇ ਨੌਜਵਾਨ ਵੀਰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਗਰਮੀ 'ਚ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਵੀ ਇੰਨੀ ਗਰਮੀ 'ਚ ਤੁਸੀਂ ਸਾਰੇ ਬੈਠੇ ਔਰ ਇੰਤਜ਼ਾਰ ਵੀ ਕਰਨਾ ਪਿਆ, ਕਿਉਂਕਿ ਪਿੱਛੇ ਥੋੜ੍ਹੇ ਪ੍ਰੋਗਰਾਮ ਲੇਟ ਹੁੰਦੇ ਆਏ, ਸੋ ਉਸ ਚੀਜ਼ ਦੀ ਮਾਫੀ ਮੰਗਦੇ ਹਾਂ। ਸੋ ਮੈਂ ਤਾਂ ਦੋ ਗੱਲਾਂ ਹੀ ਕਰਨੀਆਂ ਨੇ ਵੀ ਦੇਖੋ, ਬਦਲਾਅ ਵਾਲੀ ਸਰਕਾਰ ਆਪਾਂ ਦੇਖ ਲਈ। ਪਹਿਲਾਂ ਤਾਂ ਮੈਂ ਇਸ ਨਗਰ ਦਾ ਧੰਨਵਾਦ ਕਰਦਾ ਵੀ ਇੱਥੋਂ ਸਾਨੂੰ ਜਿਤਾ ਕੇ ਮੇਰੇ ਵਾਲੀ ਇਲੈਕਸ਼ਨ 'ਚ ਭੇਜਿਆ ਸੀ, ਸੋ ਉਸ ਚੀਜ਼ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵਾਰਡ 'ਚੋਂ, ਤੇ ਉਹ ਤੁਹਾਡਾ ਕਰਜ਼ ਮੇਰੇ ਸਿਰ 'ਤੇ ਹੈ। ਜਦੋਂ ਕਿਤੇ ਪ੍ਰਮਾਤਮਾ ਨੇ ਮੌਤਾ ਮੌਕਾ ਬਖਸ਼ਿਆ ਤੇ ਸਮੇਤ ਵਿਆਜ ਮੈਂ ਵਾਪਸ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਪਾਬਲਾ ਸਾਹਿਬ ਉਹਨਾਂ ਨੇ ਔਰ ਤੁਹਾਡੀ ਸਾਰੀ ਟੀਮ ਨੇ ਬੜੇ ਮਿਹਨਤ ਕਰਕੇ ਜਿਹੜਾ ਉਦੋਂ ਹਨੇਰੀ ਵਿੱਚ ਵੀ ਸਾਨੂੰ ਵਾਰਡ ਜਿਤਾਇਆ ਸੀ। ਸੋ ਅੱਜ ਆਪਾਂ ਸਾਰਾ ਕੁਝ ਦੇਖ ਲਿਆ, ਬਦਲਾਅ ਵਾਲੀ ਸਰਕਾਰ ਵੀ ਦੇਖ ਲਈ, ਪਹਿਲੀਆਂ ਵੀ ਦੇਖ ਲਈਆਂ। ਸੋ ਅੱਜ ਸਭ ਤੋਂ ਵੱਧ ਜੇ ਨਿਰਾਸ਼ਾ ਸਾਡੇ ਯੂਥ 'ਚ ਹੈ, ਕਿਉਂਕਿ ਉਦੋਂ ਯੂਥ ਨੂੰ ਇੰਨਾ ਕੁਛ ਇਹਨਾਂ ਨੇ ਕਿਹਾ ਸੀ ਵੀ ਸ਼ਾਇਦ ਪਝੱਤਰ ਸਾਲ 'ਚ ਕੁਛ ਹੋਇਆ ਨਹੀਂ। ਜਿਹੜੇ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਪਲ ਪਲ ਦੀ ਖਬਰ ਰੱਖਦਾ, ਪਰ ਅੱਜ ਪੰਜਾਬ ਦੀ ਬਦਕਿਸਮਤੀ ਇਹ ਹੋ ਗਈ ਵੀ ਅੱਜ ਚਾਰ ਚੀਜ਼ਾਂ ਦੀ ਦਲਦਲ 'ਚ ਜਿਹੜਾ ਪੰਜਾਬ ਫਸ ਗਿਆ: ਨਸ਼ਾ, ਕਰਜ਼ਾ, ਕਰਪਸ਼ਨ ਤੇ law and order. Law and order the problem ਇੱਥੇ ਤੱਕ ਪਹੁੰਚ ਗਈ ਵੀ ਸਾਡੀ ਧੀ ਭੈਣ ਕੋਈ ਕੰਨਾਂ 'ਚ ਬਾਲੀਆਂ ਪਾ ਕੇ ਸੜਕ ਤੇ ਇਕੱਲੀ ਨਹੀਂ ਤੁਰ ਸਕਦੀ, ਸਮੇਤ ਕੰਨ ਹੀ ਪੁੱਟ ਲਏ ਜਾਂਦੇ ਨੇ। ਤੇ ਲਾਅ ਐਂਡ ਆਰਡਰ the problem ਕਰਕੇ ਅੱਜ ਸਾਡੀ ਜਿਹੜੀ ਇੰਡਸਟਰੀ ਹੈ ਪੰਜਾਬ ਦੀ, ਲੁਧਿਆਣੇ ਤੋਂ, ਜਲੰਧਰ ਤੋਂ, ਸਾਰੀ ਪੁੱਟ ਕੇ ਜਿਹੜੀ ਯੂਪੀ ਵੱਲ ਨੂੰ ਜਾਂ ਐਮਪੀ ਜਾ ਰਹੀ ਹੈ, ਮੱਧ ਪ੍ਰਦੇਸ਼। ਪੂਰਾ ਵਰਲਡ ਇੰਡੀਆ ਦੇ ਵਿੱਚ ਆਉਣ ਨੂੰ ਤਿਆਰ ਬੈਠਾ ਹੈ ਇਨਵੈਸਟਰ, ਕਿਉਂਕਿ ਸਾਡਾ ਇੰਡੀਆ ਸਭ ਤੋਂ ਵਰਲਡ ਦੇ ਵਿੱਚ ਯੰਗੈਸਟ ਕੰਟਰੀ ਹੈ। ਯੂਥ ਸਾਡਾ ਚਾਲੀ ਪਰਸੈਂਟ ਤੋਂ ਪਲੱਸ ਸਾਡਾ ਯੂਥ ਹੈ ਇੰਡੀਆ 'ਚ। ਜਿਵੇਂ ਜਾਪਾਨ ਵਰਲਡ 'ਚ ਸਭ ਤੋਂ ਬੁੱਢਾ ਕੰਟਰੀ ਗਿਣਿਆ ਜਾਂਦਾ, ਇਹ ਸਾਡਾ ਸਭ ਤੋਂ ਯੰਗ ਕੰਟਰੀ ਹੈ। ਸੋ ਅੱਜ ਸਾਰੀ ਇੰਡਸਟਰੀ, ਜਿਵੇਂ ਦੇਖੋ ਸੈਮਸੰਗ ਆ ਗਿਆ, ਆਪਣੇ ਆਈਫੋਨ ਸਾਰਾ ਟਾਟਾ ਨਾਲ ਮਿਲ ਕੇ ਇੱਥੇ ਪ੍ਰੋਡਕਸ਼ਨ ਸ਼ੁਰੂ ਹੋ ਗਈ। ਐਲਨ ਮਸਕ ਜੋ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਟੈਸਲਾ ਵਰਗੀਆਂ ਕੰਪਨੀਆਂ ਉਹ ਆ ਕੇ ਸਾਈਨ ਕਰਨ ਨੂੰ ਪਿੱਛੇ ਬਾਈ ਤਰੀਕ ਨੂੰ ਆਉਣਾ ਸੀ, ਇਲੈਕਸ਼ਨ ਕਰਕੇ ਰੁਕ ਗਿਆ ਤੇ ਅਗਲੇ ਮਹੀਨੇ ਉਹ ਆ ਕੇ ਸਾਈਨ ਕਰ ਰਿਹਾ। ਸੋ ਜਦੋਂ ਸਾਰੀ ਇੰਡਸਟਰੀ ਵਰਲਡ ਦੀ ਇੰਡੀਆ 'ਚ ਆਉਣ ਨੂੰ ਤਿਆਰ ਹੈ, ਔਰ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਸੀਐਮ ਹੈ ਉਹ ਜਾ ਕੇ ਟਾਈ ਅਪ ਕਰ ਰਹੇ ਨੇ ਵੀ ਸਾਡੀ ਸਟੇਟ 'ਚ ਇੰਡਸਟਰੀ ਲਾਓ, ਲੇਕਿਨ ਸਾਡੇ ਵਾਲਿਆਂ ਨੇ ਬਿਲਕੁਲ ਬੇਪਰਵਾਹੀ ਕੀਤੀ ਹੋਈ ਸਰਕਾਰ ਨੇ, ਤੇ ਜਿਹੜੀ ਇੰਡਸਟਰੀ ਹੈ ਆਉਣੀ ਤਾਂ ਕੀ ਹੈ, ਉਹ ਵੀ ਪੁੱਟ ਕੇ ਬਾਹਰ ਨੂੰ ਜਾ ਰਹੀ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਰਣਜੀਤ ਸਿੰਘ ਗਿੱਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ।
ਨੇ ਫਿਰ ਉਹ ਰਿਕਮੈਂਡ ਕਰਦੇ ਨੇ, ਫਿਰ ਪੈਸਾ ਵੰਡਿਆ ਜਾਂਦਾ ਆ। ਸਾਡਾ ਮੁੱਖ ਮੰਤਰੀ ਕਹਿੰਦਾ ਮੇਰੇ ਕੋਲ ਤਾਂ ਪੈਸਾ ਪਿਆ, ਮੈਨੂੰ ਦਿੱਲੀ ਜਾਣ ਦੀ ਕੀ ਲੋੜ ਆ। ਜਦੋਂ ਵੰਡਣ ਲੱਗਿਆ ਅਫਸਰ ਕਹਿੰਦੇ ਆਪਾਂ ਵੰਡ ਨਹੀਂ ਸਕਦੇ, ਅਪਰੂਵਲ ਨਹੀਂ ਆਪਣੇ ਕੋਲ। ਕਹਿੰਦਾ ਹੁਣ ਲੈ ਲਓ ਅਪਰੂਵਲ। ਉਹ ਕਹਿੰਦੇ ਹੁਣ ਲੈ ਨਹੀਂ ਸਕਦੇ, ਤਾਂ ਪੰਦਰਾਂ ਦਿਨ ਦੇ ਵਿੱਚ ਲੈਣੀ ਸੀ, ਰਹਿ ਗਏ ਪੈਸਿਆਂ ਤੋਂ। ਸੋ ਮੈਂ ਉਹ ਹਜ਼ਾਰ ਕਰੋੜ ਰੁਪਈਆ ਜਿਹੜਾ ਲੱਗਣਾ ਉਹ ਪ੍ਰੋਜੈਕਟ ਚੱਲ ਮੁਕੰਮਲ ਕਰਕੇ ਕਿੰਨਾ ਕੰਮ ਮਿਲੂਗਾ ਤੁਸੀਂ ਅੰਦਾਜ਼ਾ ਲਾ ਲਓ। ਕਿਸੇ ਨੇ ਬੱਸ ਸਟੈਂਡ ਤੇ, ਕਿਸੇ ਏਅਰਪੋਰਟ ਤੇ, ਕੋਈ ਰੇਲਵੇ ਸਟੇਸ਼ਨ ਤੇ ਕਿੰਨਾ ਲੋਕਾਂ ਨੂੰ ਟੈਕਸੀਆਂ ਦਾ ਕੰਮ ਮਿਲੂ। ਅਮਰੀਕਾ ਕੈਨੇਡਾ ਜਾ ਕੇ ਵੀ ਤਾਂ ਮੁੰਡੇ ਆਪਣੇ ਟੈਕਸੀ ਚਲਾਉਂਦੇ ਆ, ਟਰੱਕ ਚਲਾਉਂਦੇ ਆ ਜਾਂ ਰੈਸਟੋਰੈਂਟ ਖੋਲ੍ਹਦੇ ਆ। ਅਸੀਂ ਇੱਥੇ ਕਰ ਦਈਏ ਜੇ। ਇਸੇ ਤਰ੍ਹਾਂ ਗਿੱਲ ਸਾਹਿਬ ਗੱਲ ਕਰ ਰਹੇ ਸੀ ਵਪਾਰੀਆਂ ਦੀ। ਹਿੰਦੁਸਤਾਨ ਸਭ ਤੋਂ ਵੱਡੀ ਮੰਡੀ ਆ ਦੁਨੀਆ 'ਚ, ਸਭ ਤੋਂ ਪਹਿਲਾ ਸਟੇਸ਼ਨ ਪੰਜਾਬ ਹੋਏਗਾ। ਹੁਣ ਤੁਸੀਂ ਦੇਖ ਲਓ, ਮੁੰਬਈ ਚਲੇ ਜਾਓ, ਕਲਕੱਤੇ ਚਲੇ ਜਾਓ, ਇੱਕ ਇੱਕ ਫੁੱਟ ਜ਼ਮੀਨ ਦੀ ਕੀਮਤ ਆ ਬਠਿੰਡੇ ਬੁਢਲਾਡੇ ਵੱਲ ਵਰਗੇ ਸੌ ਸੌ ਏਕੜ ਜਿੰਨੀ ਆ। ਸਾਡੀਆਂ ਜ਼ਮੀਨ ਦੀਆਂ ਕੀਮਤਾਂ ਹੀ ਸੌ ਸੌ ਗੁਣਾ ਵੱਧ ਜਾਣਗੀਆਂ। ਹਜ਼ਾਰਾਂ ਏਕੜ ਦੇ ਵਿੱਚ ਤਾਂ ਪਾਰਕਿੰਗ ਹੀ ਬਣੇਗੀ। ਦੁਨੀਆ ਭਰ ਦਾ ਦੇਸ਼ ਦਾ ਵਪਾਰੀ ਕਾਰੋਬਾਰੀ ਪੰਜਾਬ 'ਚ ਆਊਗਾ, ਹੱਬ ਬਣੂਗਾ ਇਹ।
ਆਹ ਵਪਾਰ ਵੀ ਮੈਂ ਸ਼ੁਰੂ ਕਰਾਉਣਾ ਬਾਗੇ ਤੇ ਹੁਸੈਨੀ ਵਾਲੇ ਰਾਹੀਂ ਸੜਕ ਆਵਾਜਾਈ ਰਹੀ, ਤੁਹਾਡੇ ਬੱਚਿਆਂ ਨੂੰ ਕਾਰੋਬਾਰ ਮਿਲਣੇ। ਸੋ ਸਾਡਾ ਇੱਕ ਪਾਣੀ, ਇੱਕ ਮੇਰੇ ਮਨ ਦੇ ਵਿੱਚ ਆ ਪਾਣੀ ਦਾ ਪ੍ਰੋਜੈਕਟ। ਪਾਣੀ ਦਾ ਪ੍ਰੋਜੈਕਟ ਮੈਨੂੰ ਗਡਕਰੀ ਸਾਹਿਬ ਇੱਕ ਵਾਰੀ ਜਹਾਜ਼ ਖਰਾਬ ਹੋ ਗਿਆ, ਅਸੀਂ ਦੋ ਘੰਟੇ ਬੈਠੇ ਰਹੇ ਤੇ ਮੈਂ ਗੱਲ ਛੇੜ ਲਈ ਪਾਣੀ ਦੀ ਵੀ ਸਾਡੀ ਬੜਾ ਸੰਕਟ ਆ। ਉਹ ਕਹਿੰਦਾ ਕੋਈ ਪਾਣੀ ਦੀ ਘਾਟ ਨਹੀਂ। ਉਹਨੇ ਸਰਵੇ ਕੀਤਾ ਸੀ, ਕਹਿੰਦਾ ਸਤਾਹਠ ਪਰਸੈਂਟ ਪਾਣੀ ਆਪਣਾ ਵੇਸਟ ਹੋ ਰਿਹਾ ਬਾਰਿਸ਼ਾਂ ਦਾ। ਜੇ ਅਸੀਂ ਉਹ ਪਾਣੀ ਸੰਭਾਲ ਲਈਏ ਤਾਂ ਪਾਣੀ ਦਾ ਇੱਕ ਇੱਕ ਇੰਚ ਧਰਤੀ ਐਸੇ ਨਹੀਂ ਜਿਹਨੂੰ ਪਾਣੀ ਨਾ ਲੱਗੇ। ਕਿਵੇਂ ਸੰਭਾਲਣਾ? ਪਹਾੜਾਂ ਦੇ ਵਿੱਚ ਕਿੰਨੇ ਮੀਂਹ ਪੈਂਦੇ ਨੇ, ਅਸੀਂ ਉਹ ਪਾਣੀ ਰੋਕ ਕੇ ਵੱਡੇ ਵੱਡੇ ਡਾਏ ਦੇ ਪਾਈਪ ਰਾਹੀਂ ਮੈਦਾਨੀ ਖੇਤਾਂ ਵਿੱਚ ਲਿਆਉਣਾ, ਫਿਰ ਨਹਿਰਾਂ ਰਾਹੀਂ ਅੱਗੇ ਰਜਵਾਹੇ ਰਾਹੀਂ ਅੱਗੇ ਪਾਣੀ ਪਹੁੰਚਾਉਣਾ। ਆਹ ਬਿਸਤ ਦੁਆਬ ਲਈ ਮੈਂ ਛੇ ਸੌ ਵੀਹ ਕਰੋੜ ਰੁਪਈਆ ਲੈ ਕੇ ਆਇਆ ਸੀ, ਛੇ ਸੌ ਵੀਹ ਕਰੋੜ। ਕੰਢੀ ਕਨਾਲ ਲਈ ਸੌ ਕਰੋੜ ਰੁਪਈਆ ਲੈ ਕੇ ਆਇਆ ਸੀ। ਤੇ ਹੁਣ ਤੁਸੀਂ ਮੌਕਾ ਦਓਗੇ, ਹਿੰਦੁਸਤਾਨ ਦਾ ਰੁਪਈਆ ਨਹੀਂ ਲੱਗਣਾ, ਸਾਰਾ ਵਰਲਡ ਬੈਂਕ ਤੋਂ ਪੈਸਾ ਮਿਲ ਜਾਣਾ। ਜਦੋਂ ਤੁਸੀਂ ਮੈਨੂੰ ਐਮਪੀ ਬਣਾਇਆ ਸੀ, ਮੈਂ ਵਰਲਡ ਬੈਂਕ 'ਚ ਜਾ ਕੇ ਆਇਆ, ਮੈਨੂੰ ਪਤਾ ਉੱਥੇ ਪੈਸਾ ਕਿੱਥੇ ਪਿਆ, ਕਿਵੇਂ ਲਿਆਉਣਾ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲਣ ਦਾ ਪ੍ਰੋਜੈਕਟ ਅਸੀਂ ਲਿਆ ਕੇ ਹਰ ਖੇਤ ਨੂੰ ਪਾਣੀ ਲਾਉਣਾ, ਇਹ ਵੀ ਮੇਰਾ ਇੱਕ ਮਨ ਦੀ ਚਾਅ। ਜੇ ਤੁਸੀਂ ਮੌਕਾ ਦਿਓ, ਆਹ ਕੰਮ ਤੁਹਾਡੇ ਬੱਚਿਆਂ ਨੂੰ ਮਾਂ-ਬਾਪ ਦਾ ਸਹਾਰਾ ਬਣਾਈਏ, ਕਾਰੋਬਾਰ ਲਾਈਏ ਔਰ ਪੰਜਾਬ ਨੂੰ ਅੱਗੇ ਚਲਾਈਏ, ਇਹ ਸਾਡੀ ਮਨਸ਼ਾ ਹੈ। ਔਰ ਇਹਨਾਂ ਨੇ ਤਾਂ ਪੰਜਾਬ ਉਜਾੜ ਦੇਣਾ। ਇਹ ਤਾਂ ਝੂਠ ਬੋਲ ਸਕਦੇ ਆ, ਇਹ ਲੁੱਟ ਸਕਦੇ ਆ, ਕੁੱਟ ਸਕਦੇ ਆ, ਡਰਾ ਸਕਦੇ ਆ, ਇਹ ਤਾਂ ਜਾਂ ਹਸਾ ਸਕਦੇ ਆ ਵੱਧ ਤੋਂ ਵੱਧ, ਜਾਂ ਫਸਾ ਸਕਦੇ ਆ। ਆਹ ਦੇਖੋ, ਆਪਣੀ ਬੇਇੱਜ਼ਤੀ ਕਰਾਤੀ, ਪੱਗਾਂ ਲੁਹਾਤੀਆਂ, ਬੰਦੇ ਮਰਵਾਤੇ, ਅੱਖਾਂ ਕਢਾਤੀਆਂ, ਟਰੈਕਟਰ ਟਰਾਲੀਆਂ ਤੜਾਤੀਆਂ, ਕਿਸੇ ਇੱਕ ਤੇ ਕੇਸ ਦਰਜ ਨਹੀਂ ਕਰਾਇਆ। ਹੁਣ ਤੁਹਾਡੀ ਮਾਂ ਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਕੁੱਟੀ ਜਾਵੇ, ਤੁਹਾਡੇ ਬੱਚਿਆਂ ਨੂੰ ਕੋਈ ਮਾਰ ਕੇ ਚਲਿਆ ਜਾਵੇ, ਘਰ ਦਾ ਕੋਈ ਸਮਾਨ ਤੋੜ ਜੇ, ਤੁਸੀਂ ਪਰਚਾ ਵੀ ਨਾ ਦਰਜ ਕਰਾਓ। ਮੁੱਖ ਮੰਤਰੀ ਇੰਨਾ ਹੇਠਾਂ ਲਾ ਲਿਆ, ਡਰਾ ਲਿਆ ਵੀ ਤੇਰੇ ਨਾਲ ਕੇਜਰੀਵਾਲ ਵਾਲੀ ਕਰਾਂਗੇ ਜੇ ਬੋਲਿਆ, ਚੁੱਪ ਕਰ ਜਾ। ਚੁੱਪ ਕਰ ਗਿਆ ਵੀ ਕੁੱਟ ਲਓ ਪੰਜਾਬੀਆਂ ਨੂੰ, ਕਰ ਦਿਓ ਬੇਇੱਜ਼ਤੀ ਇਹਨਾਂ ਦੀ। ਦਿੱਲੀ ਵਾਲੇ ਤਾਂ ਇਸ ਤਾਕ ਦੇ ਵਿੱਚ ਸੀ ਵੀ ਇਹਨਾਂ ਦੀ ਆਕੜ ਕੱਢੀਏ ਪੰਜਾਬੀਆਂ ਦੀ ਕਿਸੇ ਦਿਨ। ਮਿਲ ਗਿਆ ਭਗਵੰਤ ਮਾਨ, ਕੋਲ ਖੜ ਕੇ ਕਟਾ ਗਿਆ ਤੇ ਨਾਲ ਕਾਂਗਰਸ ਵਾਲੇ ਲਾ ਲਏ। ਉਹ ਪੰਜਾਬੀ ਦਾ ਇੱਕ ਗੀਤ ਆ, ਮੈਨੂੰ ਤਾਂ ਆਉਂਦਾ ਨਹੀਂ, ਵੀ ਕੋਲ ਖੜ ਕੇ ਪਤਾ ਨਹੀਂ ਕੀ ਕਰਾਇਆ, ਮਤਲਬ ਇਸ ਤਰ੍ਹਾਂ ਦਾ ਗੀਤ ਆ, ਕੋਈ ਕਿਸੇ ਨੂੰ ਆਉਂਦਾ ਹੋਊਗਾ। ਤੇ ਮਤਲਬ ਉਹ ਹਾਲ ਹੋਇਆ ਆਪਣਾ, ਕੋਲ ਖੜ ਕੇ ਕਟਾ ਕੇ, ਮਤਲਬ ਬੰਦਿਆਂ ਦੀ ਬੇਇੱਜ਼ਤੀ ਕਰਾ ਕੇ ਹੁਣ ਮੁੱਖ ਮੰਤਰੀ ਬਣਦਾ ਬਣਿਆ ਫਿਰਦਾ। ਸੋ ਇਸ ਕਰਕੇ ਮੇਰਾ ਮਤਲਬ ਕਹਿਣ ਤੋਂ ਇਹ ਆ ਕਿ ਹੁਣ ਇੱਕ ਤਰੀਕ ਨੂੰ ਉਡੀਕੇ ਆ ਰਹੇ ਨੇ। ਨਾਲੇ ਇੱਕ ਤਰੀਕ ਇਹੋ ਜਿਹਾ ਦਿਨ ਆ, ਇੱਕ ਜੂਨ, ਸਿੰਘ ਸਾਹਿਬਾਨਾਂ ਨੇ ਵੀ ਅਪੀਲ ਕੀਤੀ ਆ, ਸਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਦਿਨ ਨਜ਼ਰ ਆਉਂਦੇ ਨੇ ਤਾਂ ਖੂਨ ਖੋਲਣ ਲੱਗ ਜਾਂਦਾ। ਜਿਨ੍ਹਾਂ ਜ਼ਾਲਮਾਂ ਨੇ, ਜਾਬਰਾਂ ਨੇ ਅਨਿਆਂ ਅਤਿਆਚਾਰ ਕੀਤਾ, ਸਾਡੇ ਗੁਰੂ ਗ੍ਰੰਥ ਸਾਹਿਬ ਜਿਹਨੂੰ ਅਸੀਂ ਗੁਰੂ ਮੰਨਦੇ ਆ, ਉਹਦੀ ਹਿੱਕ 'ਚ ਗੋਲੀਆਂ ਮਾਰ ਕੇ ਛਾਣਨੀ ਛਾਣਨੀ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਫੌਜਾਂ ਚਾੜ੍ਹ ਕੇ ਢਹਿ ਢੇਰੀ ਕੀਤਾ। ਉਹ ਜ਼ਾਲਮ ਅੱਖਾਂ ਦੇ ਸਾਹਮਣੇ ਨਜ਼ਰ ਆਉਂਦੇ ਇੱਕ ਜੂਨ ਨੂੰ ਦਿਖਾਈ ਦੇਣਗੇ ਤੇ ਫਿਰ ਤੱਕੜੀ ਦਾ ਬਟਨ ਦਬਾ ਕੇ ਸਾਨੂੰ ਜਿਤਾ ਕੇ ਫਿਰ ਆਪਾਂ ਆਪਣੀਆਂ ਇਹਨਾਂ ਜਾਤੀਆਂ ਦਾ ਬਦਲਾ ਲਵਾਂਗੇ। ਹਰ ਮਾਂ, ਹਰ ਭੈਣ ਨੂੰ ਮੈਂ ਅਪੀਲ ਕਰਦਾ, ਨੌਜਵਾਨਾਂ ਨੂੰ ਖਾਸ ਤੌਰ ਤੇ, ਬੇਟਾ ਤੁਹਾਡੀਆਂ ਜ਼ਿੰਦਗੀਆਂ ਦਾ ਸਵਾਲ ਆ, ਤੁਹਾਡੇ ਭਵਿੱਖ ਦਾ ਸਵਾਲ ਆ, ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੇ ਬੜੀਆਂ ਆਸਾਂ ਉਮੀਦਾਂ ਨੇ। ਆਪਾਂ ਆਹ ਦਸ ਦਿਨ ਜੇ ਤੁਸੀਂ ਇਮਾਨਦਾਰੀ ਨਾਲ ਪੂਰੇ ਜ਼ੋਰ ਨਾਲ ਤੱਕੜੀ ਤੱਕੜੀ ਕਰਾ ਦਿਓ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜ਼ਿੰਦਗੀ ਭਰ ਨਜ਼ਾਰੇ ਲਓਗੇ, ਜ਼ਿੰਦਗੀ ਭਰ। ਔਰ ਜੇ ਦਸ ਦਿਨ ਤੁਸੀਂ ਕੁਤਾਹੀ ਕਰਤੀ, ਤੁਹਾਡੀ ਬਰਬਾਦੀ ਤੇ ਤਬਾਹੀ ਨੂੰ ਕੋਈ ਰੋਕ ਨਹੀਂ ਸਕੇਗਾ, ਕਿਉਂਕਿ ਬੜਾ ਨਾਜ਼ੁਕ ਮੋੜ ਆ, ਇਸ ਮੋੜ ਤੇ ਸੰਭਲਣ ਦੀ ਲੋੜ ਆ। ਸੋ ਮੈਂ ਤੁਹਾਡਾ ਫਿਰ ਆਪਣਾ ਆ ਜਿਹੜੇ ਮੁਕਾਬਲੇ 'ਚ ਆ, ਇਹ ਹੁਣ ਮੱਧ ਪ੍ਰਦੇਸ਼ ਤੋਂ ਲਿਆਏ ਆਪ ਵਾਲੇ, ਇਹਦੀ ਨਾ ਨਾਨੀ ਨਾ ਮਾਮੀ ਨਾ ਭੂਆ ਨਾ ਤਾਈ ਨਾ ਫੁੱਫੀ, ਇੱਕ ਵਰਲਾ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹ ਦੱਸੋ ਤੁਹਾਡੇ ਨਾਲ ਕੀ ਉਹਦਾ ਲਿੰਕ ਹੋਏਗਾ? ਮੇਰੇ ਤਾਂ ਤੁਸੀਂ ਇੱਥੇ ਆਵਾਜ਼ ਮਾਰੋ ਚੰਦੂ ਮਾਜਰੇ ਸੁਣਦੀ ਆ, ਇੱਧਰ ਆਵਾਜ਼ ਮਾਰੋ ਮੋਹਾਲੀ ਸੁਣਦੀ ਆ ਜਿੱਥੇ ਚਾਲੀ ਸਾਲ ਦਾ ਮੈਂ ਰਹਿਣਾ, ਆਹ ਸਾਹਮਣੇ ਮੇਰੇ ਨਾਨਕੇ ਮਨੇਹੜੇ ਸੁਣਦੀ ਆ, ਅੱਗੇ ਨਾਲ ਸਰਹੰਦ ਮੇਰੇ ਸਹੁਰੇ ਆ, ਕਿਤੇ ਮੇਰੀ ਭਤੀਜੀ, ਕਿਤੇ ਭਤੀਜਾ, ਕਿਤੇ ਮਾਮੀ, ਕਿਤੇ ਚਾਚਾ। ਆ ਇੱਥੇ ਮੈਂ ਖੜ੍ਹ ਗਿਆ, ਮੇਰਾ ਖਿਆਲ ਸਾਰੇ ਤੁਸੀਂ ਰਿਸ਼ਤੇਦਾਰ ਨਿਕਲੇ ਆਉਂਗੇ, ਉਹਨਾਂ ਦਾ ਦੱਸੋ ਕੀ ਆ। ਸੋ ਸਾਡੀਆਂ ਸੌ ਸਾਂਝਾਂ ਨੇ। ਹੁਣੇ ਹੁਣ ਭੈਣ ਸਾਡੀ ਪਾਵਲਾ ਜੀ ਕਹਿੰਦੇ ਸੀ, ਕਹਿੰਦੇ ਤੁਸੀਂ ਐਮ ਪੀ ਬਣ ਜਾਣਾ ਤੇ ਤੁਸੀਂ ਆਹ ਪਾਰਕ ਦਾ ਸਾਡਾ ਧਿਆਨ ਰੱਖਿਓ। ਮੈਂ ਕਿਹਾ ਇੱਕ ਵਾਰੀ ਐਮ ਪੀ ਬਣਾ ਦੇ ਭੈਣ ਜੀ ਤੇ ਪਾਰਕ ਮੇਰੇ ਜ਼ਿੰਮੇ ਰਿਹਾ। ਇਸ ਪਾਰਕ ਦੇ ਵਿੱਚ ਜਿੰਮ ਵੀ ਲਿਆ ਕੇ ਦਊਂਗਾ ਤੁਹਾਨੂੰ, ਇੱਥੇ ਲਾਇਬ੍ਰੇਰੀ ਵੀ ਬਣਾਵਾਂਗੇ, ਇੱਥੇ ਇੱਕ ਵਧੀਆ ਟੌਪ ਦਾ ਕਮਿਊਨਿਟੀ ਹਾਲ ਵੀ ਬਣਾ ਕੇ ਦੇਵਾਂਗੇ। ਅੱਧੇ ਪੈਸੇ ਮੈਂ ਐਮ ਪੀ ਲੈਡ 'ਤੇ ਪਾਊਂਗਾ, ਅੱਧੇ ਗਿੱਲ ਸਾਹਿਬ 'ਤੇ ਪਾਵਾਂਗੇ, ਤੇ ਇੱਕ ਐਮ ਪੀ ਤੁਹਾਨੂੰ ਵਧੀਆ ਕਮਿਊਨਿਟੀ ਹਾਲ ਤੁਹਾਨੂੰ ਬਣਾ ਕੇ ਦੇਵਾਂਗੇ। ਮੈਂ ਆ ਜਿਹੜਾ ਕਹਿੰਦੇ ਨਾ ਸਰਬ ਸ਼੍ਰੇਸ਼ਟ ਸੰਸਦ ਅਵਾਰਡ ਜਿਹੜਾ ਮੈਨੂੰ ਮਿਲਿਆ, ਐਵੇਂ ਨਹੀਂ ਮਿਲਿਆ। ਹਿੰਦੁਸਤਾਨ ਦੇ ਸਾਰੇ ਐਮਪੀਆਂ ਦਾ ਰਿਕਾਰਡ ਫਰੋਲਿਆ ਵੀ ਕਿਹੜਾ ਸਭ ਤੋਂ ਵੱਧ ਸਵਾਲ ਪੁੱਛਦਾ, ਕਿਹੜਾ ਸਭ ਤੋਂ ਵੱਧ ਬਹਿਸ 'ਚ ਹਿੱਸਾ ਲੈਂਦਾ, ਕਿਹੜਾ ਐਮਪੀ ਲੈਡ ਵਧੀਆ ਤਰੀਕੇ ਨਾਲ ਵਰਤਦਾ, ਕਿਹੜਾ ਆਪਣੇ ਵੋਟਰਾਂ ਦੇ ਨਾਲ ਰਾਬਤਾ ਰੱਖਦਾ। ਇਹ ਗੱਲਾਂ ਤੇ ਸਾਰੇ ਹਿੰਦੁਸਤਾਨ ਦੇ।
ਲਓ ਜੀ, ਚਲੋ ਅ, ਪਾਬਲਾ ਸਾਹਿਬ, ਅੱਜ ਤੁਹਾਡੇ ਵਾਰਡ ਦੇ ਵਿੱਚ ਮੀਟਿੰਗ ਕਰਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅ, ਵੱਖ-ਵੱਖ ਆਗੂ ਸਾਹਿਬਾਨ ਪਹੁੰਚੇ ਹੈ, ਵ- ਕਿਹੋ ਜਿਹਾ ਰਿਸਪਾਂਸ ਮਿਲਿਆ ਜੀ?
ਦੇਖੋ, ਰਿਸਪੌਂਸ ਤਾਂ ਤੁਹਾਡੇ ਸਾਹਮਣੇ ਹੈ, ਪ੍ਰੈਸ ਤੋਂ ਕੁਝ ਨਹੀਂ ਲੁਕਿਆ ਹੁੰਦਾ। ਤੁਸੀਂ ਸਭ ਕੁਝ ਦੇਖ ਹੀ ਲਿਆ ਕਿ ਕਿੰਨਾ ਉਤਸ਼ਾਹ ਦੀ ਸਾਰੀ ਸੰਗਤ, ਕਿੰਨਾ ਮੀਟਿੰਗ ਭਾਰੀ ਹੋਈ ਹੈ। ਉਹ ਵੀ ਸਿਰਫ ਤਿੰਨ ਚਾਰ ਘੰਟਿਆਂ ਦੇ ਵਿੱਚ ਕੀਤੀ ਹੈ ਮੀਟਿੰਗ। ਜੇ ਦੋ ਦਿਨ ਦਾ ਟਾਈਮ ਮਿਲ ਜਾਂਦਾ, ਫਿਰ ਹੋਰ ਵੀ ਬੜਾ ਰਿਸਪੌਂਸ ਦਿੰਦੇ ਤੁਹਾਨੂੰ ਇੱਥੇ ਸੰਗਤ। ਤਾਂ ਇਸ ਕਰਕੇ ਸਾਨੂੰ ਤਾਂ ਬਹੁਤ ਮਾਣ ਹੈ ਆਪਣੇ ਪਿੰਡ 'ਤੇ, ਕਿਉਂਕਿ ਸਾਰਾ ਪਿੰਡ ਸਾਡੇ ਨਾਲ ਜੁੜਿਆ ਹੋਇਆ। ਜਿੱਥੇ ਵੀ ਇੱਕ ਅੱਧੀ ਰਾਤ ਵੀ ਸੱਦਾ ਦੇ ਦਿਓ ਤਾਂ ਅੱਧੀ ਰਾਤ ਪਹੁੰਚ ਜਾਂਦੀ ਸਾਰੀ ਸੰਗਤ।
ਅ, ਮੀਟਿੰਗ ਦੇ ਵਿੱਚ ਦੇਖਿਆ ਗਿਆ ਵੱਡੀ ਗਿਣਤੀ ਦੇ ਵਿੱਚ ਲੇਡੀਜ਼ ਅਤੇ ਨੌਜਵਾਨ ਪਹੁੰਚੇ ਸੀ, ਸੋ ਕੀ ਗੱਲਬਾਤ ਹੋਈ ਹੈ, ਕਿਹੜੀਆਂ ਸਮੱਸਿਆਵਾਂ ਉਹਨਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ?
ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ, ਨੌਜਵਾਨ ਨੂੰ, ਲੇਡੀਜ਼ ਨੂੰ, ਕਿ ਜੋ ਪਹਿਲਾਂ ਜਿਹੜੀ ਸਰਕਾਰ ਬਦਲਾਅ ਦੇ ਤੌਰ 'ਤੇ ਆਈ ਤੀ ਵੀ ਅਸੀਂ ਬਦਲਾਅ ਕਰਾਂਗੇ, ਉਹਨਾਂ ਨੇ ਦੇਖ ਲਿਆ ਵੀ ਕੁਛ ਵੀ ਕੋਈ ਬਦਲਾਅ ਨਹੀਂ ਹੋਇਆ, ਸਗੋਂ ਸਾਰਾ ਕੁਛ ਸ ਤਹਿਸ ਨਹਿਸ ਕਰ ਕਰਤਾ। ਔਰ ਸਰਕਾਰ ਨੇ ਜੋ ਮਾੜਾ ਮੋਟਾ ਚੱਲਦਾ ਸੀ ਵਿਚਾਰੇ ਇਹਨਾਂ ਦਾ, ਨੌਜਵਾਨਾਂ ਦਾ ਰੋਜੀ ਰੋਟੀ, ਉਹ ਵੀ ਖਤਮ ਕਰਤੀ। ਉਹ ਕਹਿੰਦੇ ਸੀ ਬੀਬੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਖਤਮ। ਕੋਈ ਵੀ ਕਿਸੇ ਵੀ ਵਾਅਦੇ 'ਤੇ ਪੂਰੀ ਨਹੀਂ ਉਤਰੀ ਉਹ ਸਰਕਾਰ। ਨੌਜਵਾਨ ਅਤੇ ਬੀਬੀਆਂ ਆਪੇ ਬਹੁਤ ਨਿਰਾਸ਼ ਹੈ ਸਰਕਾਰ 'ਤੇ। ਇਸ ਕਰਕੇ ਫੇਰ ਅਕਾਲੀ ਦਲ ਨੂੰ ਯਾਦ ਕਰਦੀ ਹੈ ਲੋਕ ਕਿ ਇਹਦੇ ਨਾਲੋਂ ਤਾਂ ਅਕਾਲੀ ਸਰਕਾਰ ਹੀ ਬਹੁਤ ਵਧੀਆ ਸੀ, ਜਿਹੜੀ ਕਿ ਸਾਰੇ ਦੀ ਰਿਸਪੈਕਟ ਕਰਦੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਤੇ ਬੀਬੀਆਂ ਦਾ ਸੋਚਦੇ ਤੇ ਇਹ ਕਰਕੇ ਬੀਬੀਆਂ ਔਰ ਨੌਜਵਾਨ ਇਕੱਠੇ ਤੇ।
ਅ, ਪਾਬਲਾ ਜੀ, ਤੁਸੀਂ ਨਿਰਾਸ਼ਤਾ ਦੀ ਗੱਲ ਕਰ ਰਹੇ ਆ, ਪਰ ਅ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿ ਰਹੇ ਆ ਕਿ ਸਾਡੇ ਤਾਂ ਵਿਕਾਸ ਹੀ ਬਹੁਤ ਜ਼ਿਆਦਾ ਕੀਤਾ ਹੈ, ਕੰਮੇ ਇੰਨੇ ਜ਼ਿਆਦਾ ਕੀਤੇ ਵੀ ਸਾਨੂੰ ਤਾਂ ਵੋਟਾਂ ਮੰਗਣ ਦੀ ਵੀ ਲੋੜ ਨਹੀਂ, ਲੋਕ ਆਪ ਵੋਟਾਂ ਪਾਉਣਗੇ ਜੀ।
ਫਿਰ ਕਿਉਂ ਬੋਲ ਉਹ ਨਾ ਕਰਨ ਮੀਟਿੰਗਾਂ, ਫਿਰ ਵੋਟਾਂ ਮੰਗਣ ਦੀ ਲੋੜ ਨਹੀਂ। ਦੇਖੋ, ਘਰ ਬੈਠਿਆਂ ਨੂੰ ਪੈ ਜੂਗੀਆਂ। ਜੇ ਵਿਕਾਸ ਕੀਤਾ ਹੈ ਤਾਂ ਘਰ ਬੈਠ ਜਾਣ, ਫਿਰ ਆਉਣ ਦੀ ਲੋੜ ਹੀ ਨਹੀਂ। ਸੰਗਤ ਵਿੱਚ ਨਾ ਆਉਣ, ਇੰਨੀ ਮਾਣ ਹੈ ਜੇ ਉਹਨਾਂ ਨੂੰ। ਵਿਕਾਸ ਇਹ ਤਾਂ ਕੀਤਾ ਨਹੀਂ ਉਹਨਾਂ ਨੇ ਕੋਈ। ਜੇ ਵਿਕਾਸ ਕਰ ਦਿੰਦੇ ਫਿਰ ਅੱਜ ਇਹ ਇਕੱਠ ਅਕਾਲੀ ਦਲ ਵਿੱਚ ਨਾ ਹੁੰਦਾ, ਆਪ ਵਿੱਚ ਹੁੰਦਾ। Thank you.
ਹਾਂਜੀ, ਬੋਲੇ ਮਾੜਾ ਜਿਹਾ
ਹਾਂਜੀ, ਹੈਪੀ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ। ਨਹੀਂ।
ਮੈਂ ਸਾਰੇ ਇੱਥੇ ਜਿੰਨੇ ਵੀ ਵਾਰਡ ਦੇ ਪਿੰਡਾਂ ਦੇ, ਸੱਤ ਵਾਰਡ ਦੇ, ਦਸ ਦੇ ਇੰਡਸਟਰੀ ਦੇ ਜਿੰਨੇ ਵੀ ਸੰਗਤ ਸਾਡੇ ਇੱਥੇ ਆਈ ਹੈ, ਸਰਦਾਰ ਗੁਰਮੇਲ ਸਿੰਘ ਦੇ ਜਿਹੜੇ ਆਪਣੇ ਜਿੰਨੇ ਵੀ ਕੋਈ ਪ੍ਰੋਬਲਮ ਆਉਂਦੀਆਂ ਦੱਸਦੇ, ਨਿਵਾਰਨ ਕਰਦੇ ਉਹਨਾਂ ਦਾ, ਅਤੇ ਉਹਨਾਂ ਦੇ ਹੀ ਇਸੀ ਰਿਣ ਦੇ ਅਧੀਨ ਕਹਿ ਲਓ ਤੁਸੀਂ ਵੀ ਉਹਨਾਂ ਦੇ ਸਮਰਥਨ ਦੇਣ ਆਏ ਹੋਏ ਆ। ਤਾਂ ਮੈਂ ਸਾਰਿਆਂ ਉਹਨਾਂ ਦਾ ਇੰਨੀ ਧੁੱਪ 'ਚ ਆਉਣ 'ਤੇ ਬਹੁਤ ਮੈਂ ਧੰਨਵਾਦ ਕਰਦਾ।